ਮੋਕ ਮੰਤਰੀ ਸਾਹਿਬ ਮੁਖਵਤੀ ਸਾਹਿਬ ਬੋਲਣਗੇ ਜੀ ਬਹੁਤ-ਬਹੁਤ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਅ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ ਅ ਰਣੇ ਕਮੈਂਟਰੀ ਨਾ ਕੀਤੀ ਜਾਵੇ ਮੈਂ ਟ੍ਰੈਜਰੀ ਬੈਂਚੇਸ ਨੂੰ ਬੇਨਤੀ ਕਰਦਾ ਬਹੁਤ-ਬਹੁਤ ਜਦੋਂ ਮੁਖਵਤੀ ਸਾਹਿਬ ਬੋਲਦੇ ਹੈ ਲੈਟ ਹਿਮ ਸਪੀਕ ਜੀ bbmb ਤੇ ਬਹਿਸ ਚੱਲ ਰਹੀ ਹੈ ਬੜਾ ਪਿਛਲੇ ਦਿਨੀ 올 ਪਾਰਟੀ ਮੀਟਿੰਗ ਵੀ ਹੋਈ ਸੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇंदे ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹ ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਸਰ ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ایس وائی ایل دی میٹنگ سی تھی کچھ نہیں کہ نہیں کچھ کہ ایس وائی ایل تے مان یوگ جل شکتی منتری سی آر پاتل صاحب مان یوگ منتری ہریا سینی صاحب میٹنگ سی سارے افسر اتنے موجود سنتے دو تین کانٹے ڈبیٹ چلی ਸਪੀਕਰ ਸਾਹਿਬ ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ 1955 ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ 1955 ਚਾਹੇ ਹੋ ਗਿਆ ਜੀ ਫਿਰ 1900 60 ਚਾਹੇ ਹੋ ਗਿਆ ਜੀ 1962 ਚਾਹੇ ਹੋ ਗਿਆ ਜੀ 66 ਚਾਹੇ ਹੋ ਗਿਆ ਜੀ 70 ਚਾਹੇ ਹੋ ਗਿਆ ਅਜੇ ਤਾਂ ਜੰਮੇ ਨਹੀਂ ਸਰ ਉਦੋਂ ਅਜੇ ਤਾਂ 75 ਮਾੜ ਲਾਂ ਜੀ ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ ਉਦੋਂ ਪਾਣੀ ਕਿੰਨਾ ਹੋਊਗਾ ਇਤਾਰੇ ਪੇਰੀਆਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਹਰ 25 ਸਾਲ ਬਾਅਦ ਰਿਵਿਊ ਹੋਣਾ ਚਾਹੀਦਾ ਹੈ ਕਦੋਂ ਕੀਤਾ ਜਿਹ ਰਿਵਿਊ ਕਿ ਉਦੋਂ ਪਾਣੀ ਕਿੰਨਾ ਸੀ ਹੁਣ ਕਿੰਨਾ ਹੈ ਹਾਂ ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸਟਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ ਚਨਾਬ ਦਾ ਰਾਵੀ ਦਾ ਉਜਾ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ 23 एमएएफ 23 ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ ਹੈ ਰੰਜੀ ਸਾਗਰ ਡੈਮ ਚ ਆ ਸਕਦਾ ਤੇ ਪਾਖੜਾ ਚ ਆ ਸਕਦਾ ਮੈਂ ਇਹੀ ਕਹਿ ਕੇ ਆਂ ਉੱਥੇ ਵੀ ਬੜੀ ਵਧੀਆ ਗੱਲ ਹੈ ਲਓ ਇਹ ਸਾਨੂੰ ਰਿਪੀਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ ਰਿਪੀਰੀਅਨ ਪੰਜਾਬ ਹੋਊਗਾ ਔਰ ਰਿਪੀਰੀਅਨ ਦਾ ਪਹਿਲਾ ਹੱਕ ਹੁੰਦਾ ਹੈ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ ਸਾਡੀ ਸਿਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ ਤਿੰਨ ਸਾਲਾਂ ਚ ਪਹਿਲਾਂ 21% ਸੀ ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਘਟਕਰ ਕਲਾ ਸੌਂਚ ਕੀ ਸੀ ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾਂਦਾ ਸੀ ਅੱਜ 63 ਤੇ ਆ ਗਈ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ ਅੱਗੇ ਅੱਗੇ ਖਾਲ ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ ਇਹਨਾਂ ਕੋਲੇ ਵੀ ਆਉਂਦੀਆਂ ਹੋਣੇ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ ਅਸੀਂ ਅਸੀਂ 25 ਸਾਲ ਬਾਅਦ ਦੇਖਿਆ 40 45 ਸਾਲ ਕੌਣ ਸੀਗੇ ਜੀ ਫਿਰ ਰਾਜ ਚ ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ ਇਹਦੇ ਮਤਲਬ ਇਹਨੇ ਪਾਣੀ ਦਿੱਤਾ ਹੀ ਨਹੀਂ ਪਹਿਲਾਂ ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ ਪਹਿਲਾਂ ਹੀ ਮਿਲ ਜਾਂਦਾ ਸੀ ਇਹਨਾਂ ਨੂੰ ਜਦੋਂ ਰੌਲਾ ਪਿਆ ਪਾਖੜਾ ਵਾਲਾ 21 ਮਈ ਤੋਂ 21 ਮਈ ਤੱਕ ਪਾਣੀ ਦਾ ਸਾਲ ਹੁੰਦਾ ਜੀ ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਇਅਰ ਗਿਣਿਆ ਜਾਂਦਾ ਹੈ ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ 21 ਮਈ ਨੂੰ ਜਿੰਨਾ ਪਾਣੀ ਅਲੋਟ ਹੋ ਗਿਆ ਅਗਲੀ 21 ਮਈ ਤੱਕ ਉਹਨਾਂ ਨੇ ਉਹਨਾਂ ਵਰਤਨ ਅਸੀਂ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਸਾਡੇ ਸੈਕਟਰੀ ਜਾਂਦੇ ਸੀ 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ ਹਰਿਆਣਾ ਵਾਲਿਆਂ ਨੂੰ ਕਿਹਾ ਕਿ ਥੋੜੇ ਤੋਂ ਮੈਨੂੰ ਲੱਗਦਾ 21 ਮਈ ਤੱਕ ਥੋੜਾ ਚੱਲਣਾ ਨਹੀਂ ਕੰਮ ਇਹ ਥੋੜਾ ਜਿਹਾ ਸੰਜਮ ਕਰ ਲਓ ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ ਕੋਈ ਪਰਵਾਹ ਨਹੀਂ ਕੀਤੀ ਜੀ ਕੋਈ ਪਰਵਾਹ ਨਹੀਂ ਕੀਤੀ 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ ਕਹਿੰਦੇ ਛੱਡੋ ਹੁਣ ਸਾਨੂੰ ਅਜੇ ਕਿਉਂ ਛੱਡੀਏ ਜੋ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਜੀ ਬੀਬੀ ਐਮਬੀ ਨੂੰ ਲੈ ਆਏ ਵਿੱਚ ਅਸੀਂ ਨੱਕਾ ਖੋਲਾਂਗੇ ਮੈਂ ਨੰਗਰ ਚਲੇ ਗਿਆ ਜੀ ਆਜੋ ਮੈਂ ਕਿ ਨੱਕਾ ਖੋਲੋ ਸਪੀਕਰ ਸਾਥ ਆਪਾਂ ਪਿੰਡਾਂ ਵਾਲੇ ਆ ਪਾਣੀ ਦੀ ਵਾਰੀ ਵਾਲੇ ਆਪਾਂ ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ ਉਸ ਨੱਕੇ ਤੇ ਸਾਡੇ ਪੰਜ ਕਿਲੇ ਸੀਗੇ ਅਸੀਂ ਤਾਂ ਕਿੱਲੇ ਆਲਿਆਂ ਸੀ ਬਿਸਕਟਾਂ ਨੇ ਤਾਂ ਹੈ ਨਹੀਂ ਜੀ ਪੰਜ ਕਿੱਲੇ ਸੀ 15 ਮਿੰਟ ਪਰ ਏਕੜ ਮਿਲਦਾ ਸੀ ਆਪਾਂ 75 ਮਿੰਟ ਸੀਗੇ 11:20 ਤੇ ਪਾਣੀ ਵੱਢਣਾ ਹੁੰਦਾ ਸੀ ਤੇ ਤੁਸੀਂ ਲਾ ਲੋ ਵੀ 12:20 ਤੱਕ 60 ਮਿੰਟ ਹੋ ਗਏ 12:35 ਕਿਤੇ ਉਹਨਾਂ ਨੇ ਵੱਢਾ ਹੁੰਦਾ ਸੀ ਗਾਂ ਆਲਿਆਂ ਨੇ ਨੱਕਾ ਉਹ ਵੀ ਸ਼ਰੀਕੇ ਭਾਈਚਾਰੇ ਸੀ ਸਾਡਾ ਇਦਰੋਂ ਮੈਨੂੰ ਭੇਜ ਦਿੰਦੇ ਸੀ ਕਿਆਰੇ ਵੱਡੇ ਹੁੰਦੇ ਜੀ ਝੋਨੇ ਦੇ ਕਿਆਰੇ ਵੱਡੇ ਹੁੰਦੇ ਆ ਇੱਕ ਵਾਰੀ ਛੱਡ ਦੋ ਬਾਅਦ ਚ ਤਾਪਾ ਮ ਕਿਆਰੇ ਦੇ ਐਂਡ 'ਚ ਉਹ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲੇ ਜਾਂਦਾ ਸਰ ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ ਉਹਦੀ ਵਾਰੀ ਦੁਬਾਰਾ 35 ਤੇ ਉਹ ਤਾਂ 12 ਵਜੇ ਆ ਜਾਂਦਾ ਸੀ ਜੀ 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਕਰ ਦਿੰਦਾ ਸੀ ਮੈਂ 15 ਸਾਲ ਦਾ ਜਵਾਕ ਸੀਗਾ ਮੈਂ ਹੁਣ ਕੀ ਕਰਾਂ ਜੀ ਮੈਨੂੰ ਪੁੱਛਿਆ ਬਿਕਰਾ ਕਹੀ ਤਾਂ ਜਲ ਠੀਕ ਹੈ ਨੱਕੇ ਵਾਸਤੇ ਯਾਰ ਗੰਡਾਸਾ ਕਿਉਂ ਲਿਓ ਨਾ ਉਹਨਾਂ ਨੂੰ ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਮੈਂ ਕਿਹਾ ਮੇਰੀ ਗਰਦਨ ਨਾ ਵੱਢਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ ਮੈਂ ਕਿਹਾ ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ 12:30 ਤੇ ਲੈ ਲਿਆ ਕਰ ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਏ ਕਿ ਕੱਦੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ ਸਰ ਕਤਲ ਹੋ ਜਾਂਦੇ ਪਾਣੀ ਆ ਪਿੱਛੇ ਪਾਣੀਆਂ ਵਿੱਚ ਕਤਲ ਹੋ ਜਾਂਦੇ ਪਿੰਡਾਂ ਨੇ ਆਪ ਸਰਬਤ ਹੈਪਨ ਤੇ ਅਸੀਂ ਕਿਵੇਂ ਨਹਿਰਾਂ ਦੇ ਦੀਏ ਕਿਵੇਂ ਕਿੱਥੋਂ ਦੇ ਦੀਏ ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਹਾਂ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਤੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ ਹੁਣ ਟ੍ਰੀਟੀ ਜਿਹੜੀ ਹੈ ਰਾਦੀ ਰੱਖਿਓ ਸਾਨੂੰ ਪਾਣੀ ਆਊਗਾ ਸਾਨੂੰ 23 ਐਮ ਐਫ ਆਊਗਾ ਅਸੀਂ ਗਾਂ ਕਰ ਦਾਂਗੇ ਜੀ 2000 ਨਹਿਰਾਂ ਬਣਾਉਣੀਆਂ ਪੈਣਗੀਆਂ ਐ ਤਾਂ ਦੇਖੋ ਦੋ ਨਹਿਰਾ ਨਹੀਂ ਅਰੇ ਹਰਿਆਣੇ ਨੂੰ ਬੀ ਐਮ ਐਲ ਰਹੀ ਜਾਂਦਾ ਜੀ ਪਾਕੜਾ ਮੇਨ ਲਾਈਨ ਉਹਦੀ ਕੈਪੈਸਿਟੀ 12000 ਕਿਊਸਿਕ ਹੈ 10 ਤੇ ਚੱਲ ਰਹੀ ਹੈ ਕਿਉਂਕਿ 12 ਸੱਡਾਂਗੇ ਉਹ ਟੁੱਟ ਜੂਗੀ ਜੀ ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ ਰਾਜਸਥਾਨ ਫੀਡਰ 18000 ਕਿਊਸਿਕ ਦੀ ਕੈਪੈਸਿਟੀ ਹੈ 16 ਦੇ ਰਹੇ ਕਿਉਂਕਿ ਉਹ ਟੁੱਟ ਜੂਗੀ ਜੀ ਦੋ ਦੋ ਰਾਜਾਂ ਨੂੰ ਪਾਣੀ ਦੇ ਰਹੇ ਆ ਦੋਨਾਂ ਨੂੰ ਦੋ ਨਹਿਰਾਂ ਨੇ ਜੇ 23 ਐਮ ਐਫ ਆ ਗਿਆ ਤੇ ਮੇ ਦੇਵਾਂਗੇ ਨਹਿਰਾ ਬਣਾਉਣੇ ਪੈਣਗੇ ਪੰਜਾਬ ਚ ਨਹਿਰਾ ਦਾ ਮਤਲਬ ਐਕੁਇਜਿਸ਼ਨ ਜ਼ਮੀਨ ਐਕਵਾਇਰ ਕਰਨੀ ਪਊ ਔਰ ਜ਼ਮੀਨ ਐਕਵਾਇਰ ਦਾ ਮਤਲਬ ਪੰਜਾਬ ਚ ਮਰਡਰ ਮੈਂ ਉਹਨਾਂ ਨੂੰ ਇਹ ਕਹਿ ਕੇ ਆਂ ਨਹਿਰ ਚਾਹੇ ਦੋ ਕੱਢ ਦੋ ਸਾਡੀ ਤਿੰਨ ਕੱਢ ਦੋ ਪਰ ਉਹਨਾਂ ਨਹਿਰਾਂ ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਮੋਗੇ ਹਰ ਹਰ 100 ਮੀਟਰ ਬਾਅਦ 200 ਮੀਟਰ 'ਤੇ ਮੋਗਾ ਚਾਹੀਦਾ ਤਾਸੀ ਤੁਹਾਨੂੰ ਜ਼ਮੀਨ ਦੇ ਦਾਂਗੇ ਜੇ ਐਂ ਕਰਨਾ ਹੈ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ ਨਹਿਰ ਜਾਂਦੀ ਹੈ ਜੋ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ ਫੇਰ ਤੁਸੀਂ ਕੋਈ ਹੋਰ ਕੱਢਣ ਨੂੰ ਚੈਨਲ ਇੱਧਰ ਦੀ ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ ਸੋ ਮੈਂ ਕਿਹਾ ਜੀ ਹੁਣ ਪੰਜਾਬ ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ ਆਜ਼ਾਦੀ ਤੋਂ ਬਾਅਦ ਤਾਂ ਨਹਿਰੀ ਨਹੀਂ ਬਣੀ ਕੋਈ ਆਜ਼ਾਦੀ ਤੋਂ ਬਾਅਦ ਕੋਈ ਨਹਿਰੀ ਨਹੀਂ ਬਣੀ ਇਹਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ ਕੁਨਿਆਰ ਬਣਾਈ ਹੋਵੇ ਦੱਸੋ ਇਸ ਕਰਕੇ BBMB ਇੱਕ ਸਫੈਦ ਹਾਥੀ ਹੈ 60% BBMB ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ BBMB ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ ਹਰਿਆਣਾ ਚਲਾ ਜਾਵੇ ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ ਹਰਿਆਣਾ ਪਾਰਟੀ ਬਣ ਸਕਦਾ ਬੀਬੀ ਐਮ ਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ ਜਦੋਂ ਚਾਰ ਰਾਂਜਾ ਦੀ ਸਾਂਝੀ ਆ ਉਹ ਉਹ ਪਾਰਟੀ ਕਿਵੇਂ ਬਣ ਸਕਦੀ ਹੈ ਕਚੇੜ ਦੀ ਕਿ ਹਰਿਆਣੇ ਨੂੰ ਪਾਣੀ ਦਿਓ ਔਰ ਜਿਹੜਾ ਵਕੀਲ ਕੀਤਾ ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ ਮਨਨ ਸਾਡੇ ਵਿਰੋਧੀ ਵਕੀਲ ਕੀਤਾ ਹੋਇਆ ਮੇਰੇ ਚੀਫ ਸੈਕਟਰੀ ਖਿਲਾਫ ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕਨਟੈਂਪਟ ਪਾ ਰਹੇ ਨੇ ਤੇ ਉਹ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ 60% ਅਜੀਬ ਕਿਉਂ ਪੈਸੇ ਦੇ ਜੰਨੇ ਫਿਰ ਜੀ ਅਸੀਂ ਪੈਸੇ ਬੰਦ ਕਰਤੇ ਸੀ ਉਹਨਾਂ ਦੇ ਅਸੀਂ ਦਿੰਦੇ ਕਰ ਲਓ ਕੀ ਕਰਨਾ ਸਾਡਾ ਇਹ ਗੱਲਾਂ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ 60% ਪੈਸਾ ਆਪਾਂ ਦੇ ਰਹੇ ਆ ਕਿਉਂ ਦੇ ਰਹੇ ਆ ਆਪਣੇ ਵਿਰੁੱਧੀ ਨੇ ਉਹ ਬੰਦੇ ਪਰ ਇਹ ਖਤਮ ਕਰੋ ਬੀਬੀਐਮਪੀ ਨੂੰ ਹੁਣ ਕਹਿੰਦੇ ਸੀਆਈਐਸ ਸੀਆਈਐਸਐਫ ਦਾ 97000 ਰੁਪਇਆ ਪਰ ਹੈਡ ਇੱਕ ਸਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਤਾਂ ਬੋਲ ਮੇਰੇ ਮੇਰੇ ਨੇ ਟਿਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਬਿੱਲ ਭੇਜਤਾ ਹੀ ਕਹਿੰਦੇ ਇੰਨਾ ਲੱਗ ਜੂ ਥੋੜਾ ਸਾਲ ਦਾ ਤੇ ਸੀઈએਸਫ ਲਾਵਾਂਗੇ ਕਿਉਂ ਲਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀਚ ਕਰ ਰਹੀ ਹੈ ਕਿਉਂ ਅਸੀਂ ਸੀઈએਸਫ ਲਈਏ ਵੀ ਕੀ ਜਰੂਰੀ ਸੀઈએਸਫ ਥੋੜੀ ਹੋ ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ ਸਾਨੂੰ ਕਿਉਂ ਮੜੀ ਜਾਨਣੇ ਹੋ ਵੀ ਪਹਿਲੇ ਲੋਕ ਸਾਰੇ ਜਦੋਂ ਪਠਾਨਕੋਟ ਅਟੈਕ ਹੋਇਆ ਮੈਂ ਐਮਪੀ ਸੀ ਉਹਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ ਅਟੈਕ ਹੋਇਆ ਪਠਾਨਕੋਟ ਇਨਕਾਊਂਟਰ ਹੋ ਗਿਆ ਕੈਜੂਅਲਟੀ ਇਧਰਲੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ ਪੈਰਾਮਿਲਟਰੀ 2.5 ਮਹੀਨਿਆਂ ਬਾਅਦ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦੀਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ ਸਾਥ ਕੋਲ ਸਾਡੇ ਕੋਲ ਤਾਂ ਹੈ ਨਹੀਂ ਹਾਂ ਇੰਨਾ ਕ ਮੈਂ ਐਮਪੀ ਹੈਗਾ 5 ਕਰੋੜ ਰੁਪਏ ਸਾਲ ਦਾ ਐਮਪੀ ਲੈਡ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਆਂ ਮੈਂ ਕਿਹਾ جناب ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਈ ਸੀਗੀ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਈ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐਂ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਆਂ ਕੱਲ ਨੂੰ ਬਿੱਲ ਐ ਕਰਿਆ ਕਰਾਂਗੇ ਸਾਡੇ ਨਾਲ ਸਾਨੂੰ ਬਿੱਲੀ ਭੇਜਿਆ ਕਰੂਗੀ ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜੂਗਾ ਲੰਘ ਜਾਓ ਪ੍ਰਭੂ ਬਾਪ ਆਪੀ ਸੰਭਲਣਗੇ ਉੱਥੇ ਫਿਰ ਹੋਰ ਕੀ ਕੋਈ ਕਰੀਏ ਕੀ ਫਿਰ ਸੰਤ ਚੁੰਗੀ ਲੱਗੀ ਜਾਂਦੀ ਹੈ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਹੈ ਡਰੋਨ ਇੱਥੇ ਜਮ ਮਜ਼ਾਈਲਾ ਫਾਜਲ ਕੱਢੀ ਜਾਂਦੀ ਰਹਿੰਦੀ ਨੇ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਆ ਨਮਾ ਲਿਆਉਣ ਲੱਗੇ ਐ ਇਹ ਗੱਲਾਂ ਕਰਿਆ ਕਰੋ ਸਰ ਨਮਾ ਲਿਆਉਣ ਲੱਗੇ ਐ ਬਿਹਾਰ ਚ ਕਿ ਲਿਆਓ ਕਾਗਜ਼ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ ਕਿੱਥੋਂ 라ਵਲਪਿੰਡੀ ਤੋਂ ਕਾਗਜ਼ ਲਿਆਉਗੀ ਉਹ ਮੇਰੀ ਮਾਂ ਉਧਰੋਂ ਆਈ ਹੋਈ ਐ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਤਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨਹੀਂ ਜਾਣਾ ਜੇ ਤੁਸੀਂ ਉੱਥੇ ਜਾਣਾ ਤਾਂ ਗद्दार ਹੋ ਕਮਾਲ ਐ ਯਾਰ ਲੜਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈਂ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਅਸੀਂ ਜੇ 543 ਕਿਲੋਮੀਟਰ ਵੱਡ ਦੀ ਰਾਖੀ ਕਰ ਸਕਦੇ ਹਾਂ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਕਿਰਪਾ ਕਰਕੇ ਸਾਨੂੰ ਸੀਆਈਐਸਐਫ ਜਾਂ ਬੀਐਸਐਫ ਜਾਂ ਫਲਾਣਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ ਉਹ ਜਿਹੜੀ 50 ਕਿਲੋਮੀਟਰ ਵਾਲੀ 올 ਪਾਰਟੀ ਮੀਟਿੰਗ 'ਚ ਮੈਂ ਗਿਆ ਸੀ ਚੰਨੀ ਸਾਹ ਮੁੱਖ ਮੰਤਰੀ ਸੇ ਉਹ ਤ ਗਿਆਪਨ ਚੋਈ ਸੀ ਮੈਂ ਉਹਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜੰਨੇ ਆਪਾਂ ਕੋਈ ਚੱਲੀ ਨਹੀਂ ਤੁਸੀਂ ਵੀ ਤੁਸੀਂ ਵੀ ਕਿਹਾ ਵੀ ਚੱਲੀ ਨਹੀਂ ਸਾਡੀ ਚੱਲੀ ਨਹੀਂ ਫੌਜ ਬੀਐਸਐਫ ਦੇ ਨਾਲ 40% 50% ਬੀਐਸਐਫ ਨਾ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਆ ਬੀਐਸ 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਖਾ ਤੱਕ ਰਾਣਾ ਗੁਰਜੀਤ ਜੀ ਬੈਠੇ ਐ ਤੁਹਾਡੇ ਤਾਂ ਉੱਥੇ ਗੱਨਾ ਮਿਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ ਤਰਨਤਾਰਨ ਜਿਲ੍ਹੇ ਦੇ ਹਨ ਤੇ ਮਲਵਾ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਈ ਹੋਈ ਹੈ ਉਹ ਪੰਜਾਬ ਪੁਲਿਸ ਜਿਹੜਾ ਤਾਂ ਪੰਜਾਬ ਵਾਸਤੇ ਹੈ ਪਰ ਬਾਰਡਰ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ ਤੇ ਜਦੋਂ ਕਹਿੰਦੇ ਆ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਗੰਮਲਿਆਂ ਚ ਗੰਮਲਿਆਂ ਚ ਕਣਕ ਲਾਇਆ ਕਰੀਏ ਜੀ ਫਿਰ ਪਾਣੀ ਤੋਂ ਬਿਨਾ ਕਿਵੇਂ ਹੋ ਜੂਗੀ ਜੀ ਉਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਝ ਵੀ ਗੱਲ ਬੋਲ ਦਿੰਦੇ ਨੇ ਕੁਝ ਵੀ ਕਹਿ ਦਿੰਦੇ ਨੇ ਜਿੱਤ ਪਤਨੀ ਅੱਜ ਵੀ ਉਹਨਾਂ ਨੇ ਰਿਐਕਟ ਕੀਤਾ ਐਮਆ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪੋਲਿਸੀ ਕੀ ਹੈ ਕਿਹੜੇ-ਕਿਹੜੇ ਮੁਲਕਾਂ 'ਚ ਜਾਂਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ 'ਚ ਫਿਰ ਪਾਕਿਸਤਾਨ ਨਾਲ ਸੰਬੰਧ ਖਰਾਬ ਹੋਇਆ ਇੱਕ ਮੁਲਕ ਨੇ ਸਾਥ ਦਿੱਤਾ ਫਿਰ ਕਾਦੇ ਵਾਸਤੇ ਤਰਸਦੇ ਕਿਹੜੇ-ਕਿਹੜੇ ਜਾਂਦੇ ਹੋ ਔਰ ਉਸ ਮੁਲਕ ਜਾਂਦੇ ਆ ਜਿਹਦਾ ਨਾਂ ਨਾਈਨ ਮਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉੱਥੋਂ ਦੀ ਵੱਧ ਕਿੰਨੀ ਹੈ 9500 ਮੈਂ ਕਹਾਂ ਇੰਨੇ ਬੰਦੇ ਦਾ ਜੀਸੀਬੀ ਦੇਖਣ ਖੜ ਜਾਂਦੇ ਸਾਡੇ ਵੀ ਜੀਐਸਬੀ ਚਲੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀ ਸਮੱਸਿਆਵਾਂ ਮ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਦੇ ਰਹਿਣ ਦਾ ਇੱਥੇ ਵੀ ਦੇਖਣਾ ਸਾਨੂੰ ਲੜਾਈ ਹੀ ਰੱਖਣਾ ਅਸੀਂ ਭਰਾ ਦੋਨੇ ਛੋਟਾ ਪਾਈਏ ਸਾਡਾ ਹਰਿਆਣਾ ਸਾਡ ਨੂੰ ਲੜਾਈ ਰੱਖਣਾ ਬਸ ਸੋਇਬ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ ਅਸਲ ਚ ਕਾਂਗਰਸ ਦੀ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ ਕਿਆਸੀਆਂ ਬਿਆਸੀਆਂ ਚ ਸਾਰੀ ਗੱਲ ਦਸਤੀਆ ਮੰਨੇ ਮੈਂ ਰਿਪੀਟਿੰਗ ਕਰਨੀ ਚਾਹੁੰਦਾ ਤੇ ਹੁਣ ਇਹ ਪਾਣੀ ਦੇ ਰਾਖੇ ਬਣ ਕੇ ਇੱਥੇ ਇਸ ਵਿਧਾਨ ਸਭਾ ਚ ਕੈਪਟਨ ਸਾਹਿਬ ਨੇ ਬੇਰਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਆ ਚੱਲੀ ਜਾਂਦਾ ਹਜੇ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣੇ 'ਚ ਵੋਟਾਂ ਸੀ ਉਸ ਵੇਲੇ ਉਹ ਕਹਿੰਦੇ ਵੀ ਹਰਿਆਣੇ 'ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦੋ ਰਾਸ਼ਟਰਪਤੀ ਦੇ ਸੁਪਰੀਮ ਕੋਰਟ ਨੂੰ ਭੇਜਤਾ ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਝਗੜੇ 'ਚ ਪਏ ਹੋਏ ਹਾਂ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫੈਸਲਾ ਹੋਇਆ ਵੀ ਪਾਣੀਆਂ ਦਾ ਰੱਖਾ ਉਹ ਲੋਗੇ ਬੋਰਡ ਪਾਣੀਆਂ ਦਾ ਰੱਖਾ ਪਾਣੀ ਦਾ ਰੱਖਾ ਜਿਨ੍ਹਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਹੈ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਪੰਜਾਦੇ ਪੰਜਾਬ 'ਚ ਫਜ਼ਲ ਕਾਲੇ ਪਾਸੇ ਬੈਠੇ ਸਾਡੇ ਯਕਸਾ ਬੈਠੇ ਐ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਨਾ ਲੇਡੀਜ਼ ਗੰਜ ਪੈ ਗਏ ਇੱਥੇ ਇੰਨੂੰ ਰੱਖ ਰੱਖ ਕੇ ਹਜੇ ਵੀ ਪਾਣੀ ਢੋਈ ਜਾਂਦੇ ਆ 2025 ਚ ਗੱਲਾਂ ਕਰਦੇ ਆ ਚੰਦਰਯਾਨ ਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰਯਾਨ ਦੀਆਂ ਬੇਸਿਕ ਨੀਡਸ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲੋ ਬਾਅਦ ਤੁਸੀਂ ਬਿਸ਼ਪਗੁਰੂ ਬਣ ਜਿਓ ਬਿਸ਼ਪਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵਿਟੇਸ਼ਨ ਕਾਰਡ ਵੀ ਨਹੀਂ ਦਿੰਦੇ ਵੀ ਸੌ ਚੱਕ ਸਮਾਗਮ 'ਚ ਬੁਲਾ ਲਓ ਨਾ ਉਹੀ ਤੇ ਉਹੀ ਤਰ ਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ ਕਹਿੰਦੇ ਫਲਾਨਾ ਹੈ ਕੋਈ ਨਹੀਂ ਕੋંਟਾ ਲੇਟ ਪਹੁੰਚਾਂਗੇ ਲਾਲੋਂ ਥੱਲੇ ਉੱਥੇ ਉਤਰ ਜਾਂਦੇ ਨੇ ਜੀ ਪਾਕਿਸਤਾਨ ਉਤਰ ਗਿਆ ਜੀ ਬਰੀਅਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆ ਨਾ ਜੀ ਕਹਿੰਦੇ ਇਹ ਫਿਲਮ ਨਹੀਂ ਲਈ ਜੂਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ ਅਸੀਂ ਅੱਕੇ ਪਏ ਆ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਡ ਬਾਲਸ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤਾਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿਆ ਕਰ ਹਟਿਓ ਇਹ ਨਹੀਂ ਬਣਨਾ ਸਰ ਇਹ ਮੁੱਦਾ ਤੁਹਾਡਾ ਧਰਮ ਦਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਤਾਰ ਦਿਨਾ ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ ਚ ਪੰਜਾਬ ਦੀ ਧਰਤੀ ਜਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉਗਦਾ ਨਹੀਂ ਕਿਰਪਾ ਕਰਕੇ ਨਫਰਤ ਦੀਆਂ ਗੱਲਾਂ ਨਾ ਕਰੋ ਨਫਰਤ ਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਚ ਨਾ ਪੰਗਾ ਪਤਾ ਕੀ ਹੈ ਜੀ ਕੌਣ ਪਤਾ ਕੀ ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ ਹੈ ਗਰਾਊਂਡ ਹੈ ਨਾ ਚੋ ਗਰਾਊਂਡ ਹੈ ਚੋ ਉੱਥੇ ਵੀ ਲਾਉਣੇ ਜੀ ਸੰਗਰੂਰ ਵੀ ਉਤਰਦਾ ਜੀ ਸੰਗਰੂਰ ਉਤਰਦਾ ਮਾਨਸਾ ਉਤਰਦਾ ਬਠਿੰਡੇ ਉਤਰਦਾ

ਚਲੋ ਬੈਠੋ ਸ਼ਾਬਾਸ਼ ਬਹੁਤ ਵਧੀਆ ਛੇਰ ਨੂੰ ਛੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਕੁਝ ਨਹੀਂ ਹੋਣਾ ਆਮਨ ਸਾਹਿਬ ਬਾਜਵਾ ਜੀ ਤੁਸੀਂ ਬੈਠੋ ਚਲੋ ਤੁਸੀਂ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਗੇ ਫਿਰ ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ ਚ ਦੇਸ਼ ਚ ਪਹਿਲਾਂ ਡਰਾਮਾ ਕਿ ਨਹੀਂ ਕੀਤਾ ਛੇਰ ਨੂੰ ਅਡਰੈਸ ਕੀਤਾ ਜਾਵੇ ਬਿਠਾਓ ਜੀ ਬਿਠਾਓ ਸਾਹਿਬ ਅਸਲ ਚ ਅਸਲ ਚ ਆ ਅਸਲ ਚ ਕੀ ਹੈ ਨਾ ਜੀ ਆ ਗਿਆ ਸਾਹਿਬ ਬੈਠੋ ਆ ਕੁਰਸੀ ਜਰੀ ਨਹੀਂ ਜਾਂਦੀ ਜੀ ਆ ਕੁਰਸੀ ਆ ਕੁਰਸੀ ਸਪੀਕਰ ਸਾਹਿਬ ਸਾਹਿਬਾ ਸਾਡੇ ਕੋਲੇ ਆਰਡਰ ਚ ਲੈ ਕੇ ਤਿੰਨ ਦਿਨ ਨੇ ਆਰਡਰ ਚ ਲੈ ਕੇ ਆ ਸਾਹਿਬ ਬਾਯਾ ਸਾਹਿਬ ਪਲੀਜ਼ ਬੈਠੋ ਬੈਠੋ ਬੈਠੋ